ਬਿਲਕੀਸ ਬਾਨੋ ਮਾਮਲੇ ਦੇ ਗਿਆਰਾਂ ਦੋਸ਼ੀਆਂ ਚੋਂ ਪੰਜ ਨੇ ਸਮਰਪਣ ਲਈ ਹੋਰ ਸਮਾਂ ਮੰਗਦਿਆਂ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। ਸਿਖਰਲੀ ਅਦਾਲਤ ਨੇ ਗੁਜਰਾਤ ਸਰਕਾਰ ਵੱਲੋਂ ਗਿਆਰਾਂ ਦੋਸ਼ੀਆਂ ਨੂੰ ਦਿੱਤੀ ਗਈ ਸਜ਼ਾ, ਜਿਹੜੀ ਉਹਨਾਂ ਦੀ ਰਿਹਾਈ ਸੀ, ਉਸ ਨੂੰ ਰੱਦ ਕਰ ਦਿੱਤਾ ਹੈ। ਸਜ਼ਾ ਮੁਆਫੀ ਅੱਠ ਜਨਵਰੀ ਨੂੰ ਰੱਦ ਕਰ ਦਿੱਤੀ ਸੀ ਤੇ ਉਹਨਾਂ ਨੂੰ ਦੋ ਹਫ਼ਤਿਆਂ 'ਚ ਜੇਲ੍ਹ ਅੰਦਰ ਮੁੜ ਆਉਣ ਦੇ ਨਿਰਦੇਸ਼ ਦਿੱਤੇ ਸੀ, ਯਾਨੀ ਕਿ ਉਹਨਾਂ ਨੂੰ ਜੇਲ੍ਹ 'ਚ ਮੁੜ ਤੋਂ ਬੰਦ ਕਰਨ ਦੇ ਨਿਰਦੇਸ਼ ਜਿਹੜੇ ਉਹ ਅਦਾਲਤ ਨੇ ਦਿੱਤੇ ਸੀ। ਇਹਨਾਂ ਦੋਸ਼ੀਆਂ ਨੂੰ ਦੋ ਹਜ਼ਾਰ ਬਾਈ 'ਚ ਆਜ਼ਾਦੀ ਵਾਲੇ ਦਿਨ ਰਿਹਾ ਕੀਤਾ ਗਿਆ ਸੀ, ਤਾਂ ਜਦੋਂ ਇਹਨਾਂ ਦੀ ਰਿਹਾ ਹੋਈ ਤਾਂ ਇਹਨਾਂ ਗਿਆਰਾਂ ਦੋਸ਼ੀਆਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ ਸੀ। ਪੰਜ ਦੋਸ਼ੀਆਂ ਗੋਵਿੰਦ ਰਾਈ, ਪ੍ਰਦੀਪ ਮੋੜਦੀਆ, ਬਿਪਿਨ ਚੰਦਰ ਜੋਸ਼ੀ, ਰਮੇਸ਼ ਚੰਦਨਾ ਅਤੇ ਮਿਤੇਸ਼ ਭੱਟ ਨੇ ਸਮਰਪਣ ਦੀ ਤਰੀਕ ਵਧਾਉਣ ਲਈ ਆਪਣੀ ਖਰਾਬ ਸਿਹਤ, ਸਰਜਰੀ, ਪੁੱਤ ਦੇ ਵਿਆਹ ਅਤੇ ਖੜੀ ਫਸਲ ਕੱਟਣ ਜਿਹੇ ਕਾਰਨ ਜਿਹੜੇ ਉਹ ਦੱਸੇ ਨੇ। ਜਸਟਿਸ ਬੀਵੀ ਨਾਗਰਤਨਾ ਅਤੇ ਸੰਜੇ ਕਰੋਲ ਨੇ ਬੈਂਚ ਅੱਗੇ ਇਹ ਮਾਮਲਾ ਆਇਆ, ਜਿਨ੍ਹਾਂ ਰਜਿਸਟਰੀ ਨੂੰ ਦੋਸ਼ੀਆਂ ਦੀਆਂ ਅਰਜ਼ੀਆਂ ਚੀਫ ਜਸਟਿਸ ਡੀ ਵਾਈ ਚੰਦਰਚੂੜ ਅੱਗੇ ਰੱਖਣ ਲਈ ਕਿਹਾ। ਬੈਂਚ ਨੇ ਕਿਹਾ ਕਿ ਦੋਸ਼ੀਆਂ ਨੇ ਸਮਰਪਣ ਕਰਕੇ ਜੇਲ੍ਹ 'ਚ ਰਿਪੋਰਟ ਕਰਨ ਦਾ ਸਮਾਂ ਹੋਰ ਵਧਾਉਣ ਲਈ ਅਰਜ਼ੀ ਦਾਖਲ ਕੀਤੀ ਹੈ, ਜਿਸ ਲਈ ਨਵੇਂ ਬੈਂਚ ਦਾ ਗਠਨ ਕਰਨਾ ਹੋਵੇਗਾ। ਇਸ ਲਈ ਰਜਿਸਟਰੀ ਨੂੰ ਬੈਂਚ ਦੇ ਗਠਨ ਲਈ ਚੀਫ ਜਸਟਿਸ ਤੋਂ ਹੁਕਮ ਲੈਣੇ ਪੈਣਗੇ, ਕਿਉਂਕਿ ਐਤਵਾਰ ਇੱਕੀ ਜਨਵਰੀ ਨੂੰ ਸਮਰਪਣ ਦੀ ਮਿਆਦ ਖਤਮ ਹੋ ਰਹੀ ਹੈ, ਯਾਨੀ ਕਿ ਇੱਕੀ ਤਾਰੀਖ ਉਹ ਦਿਨ ਹੈ ਜਿਸ ਦਿਨ ਇਹਨਾਂ ਨੂੰ ਜਿਹੜਾ ਸੁਪਰੀਮ ਕੋਰਟ ਦੇ ਵੱਲੋਂ ਜੋ ਗੱਲ ਕਹੀ ਗਈ ਸੀ ਕਿ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹ ਮੁੜ ਤੋਂ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ, ਤਾਂ ਇੱਕੀ ਤਾਰੀਖ ਉਹ ਆਖਰੀ ਦਿਨ ਹੈ। ਤਾਂ ਉਸ ਤੋਂ ਪਹਿਲਾਂ ਇਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਕਿ ਮਿਆਦ ਜਿਹੜੀ ਹੈ ਉਹ ਹੋਰ ਵਧਾਈ ਜਾਵੇ, ਯਾਨੀ ਕਿ ਸਮਰਪਣ ਦੇ ਲਈ ਹੋਰ ਸਮਾਂ ਮੰਗਿਆ ਕਿ ਸਾਨੂੰ ਕੰਮ ਜਿਹੜੇ ਉਹਨਾਂ ਦੇ ਵੱਲੋਂ ਦੱਸੇ ਗਏ ਕਿ ਇਹ ਇਹ ਕੰਮ ਹੈ, ਇਹਨਾਂ ਕੰਮਾਂ ਨੂੰ ਅਸੀਂ ਪੂਰਾ ਕਰਕੇ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਆ ਜਾਵਾਂਗੇ, ਯਾਨੀ ਕਿ ਸਮਾਂ ਵਧਾਉਣ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ। ਜਦੋਂ ਇਹਨਾਂ ਦੀ ਰਿਹਾਈ ਹੋਈ ਤਾਂ ਉਸ ਤੋਂ ਬਾਅਦ ਪੂਰੇ ਕਈ ਥਾਵਾਂ ਦੇ ਉੱਤੇ ਦੇਸ਼ ਭਰ ਦੇ ਵਿੱਚ ਇਹਨਾਂ ਦਾ ਸਵਾਗਤ ਵੀ ਕੀਤਾ ਗਿਆ, ਪਰ ਕਈ ਥਾਵਾਂ ਦੇ ਉੱਤੇ ਵਿਰੋਧ ਵੀ ਹੋਇਆ ਕਿ ਇਸ ਤਰੀਕੇ ਦੇ ਜਿਹੜੇ ਦੋਸ਼ੀ ਹੋਣ, ਹਾਰਡਕੋਰ ਦੋਸ਼ੀ ਹੋਣ, ਉਹਨਾਂ ਨੂੰ ਮੁਆਫ ਕਿਵੇਂ ਕੀਤਾ ਜਾ ਸਕਦਾ, ਯਾਨੀ ਕਿ ਕਈ ਤਰੀਕਿਆਂ ਦੇ ਸਵਾਲ ਜਿਹੜੇ ਉਦੋਂ ਉੱਠੇ ਸੀ। ਬਿਲਕੀਸ ਬਾਨੋ ਨੇ ਵੀ ਕਿਹਾ ਸੀ ਕਿ ਇੱਕ ਵਾਰ ਤਾਂ ਮੈਨੂੰ ਉਦੋਂ ਮਾਰਿਆ ਗਿਆ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਮੇਰੇ ਪਰਿਵਾਰ ਦਾ ਕਤਲ ਕੀਤਾ, ਮੇਰੀ ਮਾਸੂਮ ਧੀ ਦਾ ਕਤਲ ਕੀਤਾ, ਤੇ ਜਦੋਂ ਮੇਰੇ ਨਾਲ ਇਹਨਾਂ ਨੇ ਜ਼ਬਰ ਜਨਾਹ ਕੀਤਾ, ਇੱਕ ਵਾਰ ਮੈਂ ਉਦੋਂ ਝੰਜੋੜੀ ਗਈ ਸੀ, ਤਾਂ ਮੁੜ ਤੋਂ ਜਦੋਂ ਇਹਨਾਂ ਨੂੰ ਰਿਹਾ ਕੀਤਾ ਗਿਆ ਤਾਂ ਮੁੜ ਤੋਂ ਮੇਰੇ ਜ਼ਖਮਾਂ ਦੇ ਉੱਤੇ ਲੂਣ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਮੁੜ ਤੋਂ ਮੈਨੂੰ ਇੱਕ ਤਰੀਕੇ ਦੇ ਨਾਲ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੋਂ ਬਿਲਕੀਸ ਬਾਨੋ ਆਪਣੀ ਜੰਗ ਲੜ ਰਹੇ ਨੇ। ਤੇ ਹੁਣ ਉਸੇ ਦੇ ਚੱਲਦੇ ਇਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਸੀ ਤੇ ਉਸ ਦੇ ਉੱਤੇ ਸੁਣਵਾਈ ਕਰਦਿਆਂ ਕੋਰਟ ਨੇ ਇਹਨਾਂ ਦੀ ਸਜ਼ਾ ਰੱਦ ਕਰ ਦਿੱਤੀ ਸੀ, ਸਜ਼ਾ ਮੁਆਫੀ ਜਿਹੜੀ ਹੈ ਉਹ ਰੱਦ ਕੀਤੀ ਸੀ, ਇਹਨਾਂ ਨੂੰ ਰਿਹਾ ਕੀਤਾ ਗਿਆ ਸੀ। ਤਾਂ ਉਹ ਰਿਹਾਈ ਜਿਹੜੀ ਕੋਰਟ ਨੇ ਰੱਦ ਕਰਦਿਆਂ ਕਿਹਾ ਸੀ ਕਿ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹਨਾਂ ਸਾਰੇ ਦੋਸ਼ੀਆਂ ਨੂੰ ਮੁੜ ਤੋਂ ਜੇਲ੍ਹ 'ਚ ਬੰਦ ਕੀਤਾ ਜਾਵੇ। ਇੱਕੀ ਤਾਰੀਖ ਉਹ ਆਖਰੀ ਦਿਨ ਹੈ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਕੋਰਟ ਦੇ ਵਿੱਚ ਅਰਜ਼ੀ ਪਾ ਦਿੱਤੀ ਕਿ ਸਾਡੀ ਜਿਹੜਾ ਸਮਾਂ ਹੈ ਸਮਰਪਣ ਦਾ ਔਰ ਹੋਰ ਵਧਾਇਆ ਜਾਵੇ, ਕਿਉਂਕਿ ਕੁਝ ਕੰਮ ਇਹਨਾਂ ਨੇ ਦੱਸੇ ਨੇ। ਕਿਸੇ ਨੇ ਕਿਹਾ ਕਿ ਮੇਰੇ ਪੁੱਤ ਦਾ ਵਿਆਹ ਹੈ, ਕਿਸੇ ਨੇ ਕਿਹਾ ਕਿ ਅਸੀਂ ਫਸਲ ਕੱਟਣੀ ਹੈ, ਸਰਜਰੀ ਹੈ, ਯਾਨੀ ਕਿ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਕੋਰਟ ਦੇ ਵਿੱਚ ਕਹੀਆਂ ਨੇ। ਸੋ ਹੁਣ ਵੇਖਣਾ ਹੋਵੇਗਾ ਕਿ ਕੋਰਟ ਆਪਣਾ ਇਹਨਾਂ ਦੀ ਇਸ ਅਰਜ਼ੀ ਦੇ ਉੱਤੇ ਕੀ ਫੈਸਲਾ ਸੁਣਾਉਂਦਾ ਹੈ।